ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਦੇ ਵਿੱਚ। ਤਾਂ ਦੋਸਤੋ, ਅੱਜ ਇੱਕ ਫੇਰ ਤੋਂ ਸਰਕਾਰ ਦੀ ਨਵੀਂ ਸਕੀਮ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਹੁਣ ਸਰਕਾਰ ਔਰਤਾਂ ਨੂੰ ਹਜ਼ਾਰ ਰੁਪਏ ਰਸੋਈ ਖਰਚਾ ਦੇਣ ਜਾ ਰਹੀ ਹੈ। ਜੀ ਹਾਂ ਦੋਸਤੋ, ਰਸੋਈ ਖਰਚਾ ਹਜ਼ਾਰ ਰੁਪਏ ਦੇਣ ਜਾ ਰਹੀ ਹੈ ਅਤੇ ਹਜ਼ਾਰ ਰੁਪਏ ਮਹੀਨਾ ਹੈ ਜੀ, ਠੀਕ ਹੈ। ਜੇ ਤੁਸੀਂ ਹਜ਼ਾਰ ਰੁਪਇਆ ਮਹੀਨਾ ਇਹ ਤੁਹਾਨੂੰ ਮਿਲੇਗਾ ਤਾਂ ਸਾਲ ਦਾ ਬਾਰਾਂ ਹਜ਼ਾਰ ਰੁਪਇਆ ਜਿਹੜਾ ਤੁਹਾਨੂੰ ਮਿਲਿਆ ਕਰੇਗਾ। ਤਾਂ ਇਸ ਦੇ ਲਈ ਇੱਕ ਕੰਡੀਸ਼ਨ ਜ਼ਰੂਰੀ ਹੈ ਕਿ ਤੁਹਾਡੇ ਕੋਲ ration card ਜਿਹੜਾ ਜ਼ਰੂਰੀ ਹੋਣਾ ਚਾਹੀਦਾ ਹੈ। ਅਤੇ ਜਿਹੜੀ ਇਹ ਸਕੀਮ ਹੈ, ਠੀਕ ਹੈ ਦੋਸਤੋ, ਹਜ਼ਾਰ ਰੁਪਏ ਵਾਲੀ ਸਕੀਮ ਹੈ ਜਿਹੜੀ ਪਹਿਲਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੀ ਸ਼ੁਰੂ ਹੋ ਰਹੀ ਹੈ। ਸਭ ਤੋਂ ਪਹਿਲਾਂ ਸ਼ਹਿਰਾਂ ਦੇ ਵਿੱਚ ਸ਼ੁਰੂ ਹੋ ਰਹੀ ਹੈ, ਫਿਰ ਪਿੰਡ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਅਤੇ ਇਸ ਦੇ ਲਈ ਬੈਂਕ ਖਾਤਾ ਜ਼ਰੂਰੀ ਹੈ, ਠੀਕ ਹੈ। ਤਾਂ ਕਿਵੇਂ ਇਹ ਸਕੀਮ ਤੁਹਾਨੂੰ ਮਿਲੇਗੀ, ਕੀ ਕੁਝ ਕਰਨਾ ਪਏਗਾ, ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਅਤੇ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਅਪਡੇਟ ਹੈ ਉਹ ਤਾਜ਼ੀ ਤਾਜ਼ੀ ਅਪਡੇਟ ਆਈ ਹੈ ਕਿ ਸਰਕਾਰ ਹੁਣ ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ ਜਿਹੜਾ ਰਸੋਈ ਖਰਚੇ ਦੇ ਰੂਪ ਦੇ ਵਿੱਚ ਦੇਣ ਜਾ ਰਹੀ ਹੈ। ਜਿਨ੍ਹਾਂ ਔਰਤਾਂ ਦੇ ਕੋਲ ਵੀ ration card ਹੈ, ਉਹਨਾਂ ਨੂੰ ਇਹ ਸਕੀਮ ਮਿਲਣ ਜਾ ਰਹੀ ਹੈ। ਤੁਸੀਂ ਦੇਖ ਵੀ ਸਕਦੇ ਹੋ ਦੋਸਤੋ, ਸਰਕਾਰ ration card ਧਾਰਕਾਂ ਦੇ ਲਈ ਹਜ਼ਾਰ ਰੁਪਏ ਦੀ ration card ਲਾਟਰੀ ਦੋ ਹਜ਼ਾਰ ਚੌਵੀ ਦੇ ਰਹੀ ਹੈ ਹਰੀ ਝੰਡੀ। ਤਾਂ ਦੋਸਤੋ, ਇਸ ਨੂੰ ਵੱਡੀ ਖੁਸ਼ਖਬਰੀ ਆ ਚੁੱਕੀ ਹੈ, ਇਸ ਨੂੰ ਹਰੀ ਝੰਡੀ ਵੀ ਮਿਲ ਚੁੱਕੀ ਹੈ, ਠੀਕ ਹੈ। ਹੁਣ ਤੁਹਾਨੂੰ ਦੱਸਾਂਗੇ ਸਾਰੀ ਅਪਡੇਟ ਇੱਕ ਇੱਕ ਕਰਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ration card ਲਾਟਰੀ ਦੋ ਹਜ਼ਾਰ ਚੌਵੀ ration card ਰੱਖਣ ਵਾਲੇ ਨਾਗਰਿਕਾਂ ਦੇ ਲਈ ਬਹੁਤ ਹੀ ਚੰਗੀ ਖਬਰ ਆ ਰਹੀ ਹੈ। ਸਰਕਾਰ ਵੱਲੋਂ ration card ਸਕੀਮ ਦੇ ਨਾਲ ਸੰਬੰਧਿਤ ਕਈ ਅਪਡੇਟ ਜਾਰੀ ਕੀਤੇ ਗਏ ਹਨ। ਜੇਕਰ ਤੁਸੀਂ ਆਪਣੇ ਪੁਰਾਣੇ ration card ਤੋਂ ਆਪਣਾ ਨਾਮ ਹਟਾ ਕੇ ਨਵੇਂ ration ਕਾਰਡ 'ਚ ਜੋੜਨਾ ਚਾਹੁੰਦੇ ਹੋ ਤਾਂ ਇਸ ਦੇ ਲਈ ਤੁਸੀਂ ਘਰ ਬੈਠੇ ਹੀ ਔਨਲਾਈਨ ਸਾਰੀ ਪ੍ਰਕਿਰਿਆ ਪੂਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਸਰਕਾਰ ration ਕਾਰਡ ਰੱਖਣ ਵਾਲੇ ਨਾਗਰਿਕਾਂ ਨੂੰ ਵੀ ਵਿੱਤੀ ਸਹਾਇਤਾ ਦੇਣ ਜਾ ਰਹੀ ਹੈ। ਜੀ ਹਾਂ ਦੋਸਤੋ, ਵਿੱਤੀ ਸਹਾਇਤਾ ਹੁਣ ਮਿਲੇਗੀ ਜਿਹੜੇ ਕਿ ration ਕਾਰਡ ਧਾਰਕ ਨੇ, ਠੀਕ ਹੈ। ਜੇਕਰ ਤੁਸੀਂ ration ਕਾਰਡ ਧਾਰਕ ਨਾਗਰਿਕ ਹੋ ਅਤੇ ਭਾਰਤ ਸਰਕਾਰ ਦੁਆਰਾ ਚਲਾਈ ਗਈ ration ਕਾਰਡ ਸਕੀਮ ਦਾ ਲਾਭ ਪ੍ਰਾਪਤ ਕਰ ਰਹੇ ਹੋ ਤਾਂ ਕਿਰਪਾ ਕਰਕੇ ਇਸ ਲੇਖ ਨੂੰ ਅੰਤ ਤੱਕ ਜ਼ਰੂਰ ਪੜ੍ਹੋ, ਕਿਉਂਕਿ ਅੱਜ ਅਸੀਂ ਤੁਹਾਨੂੰ ration ਕਾਰਡ ਸਕੀਮ ਦੇ ਨਾਲ ਜੁੜੀ ਸਾਰੀਆਂ ਜ਼ਰੂਰੀ ਜਾਣਕਾਰੀਆਂ ਦੇਣ ਜਾ ਰਹੇ ਹਾਂ। ਤੁਸੀਂ ration ਕਾਰਡ ਸਕੀਮ ਦਾ ਲਾਭ ਕਿਵੇਂ ਪ੍ਰਾਪਤ ਕਰ ਸਕਦੇ ਹੋ, ਸਰਕਾਰ ਦੁਆਰਾ ਦਿੱਤੀ ਜਾਣ ਦੀ ਵਿੱਤੀ ਸਹਾਇਤਾ ਕੀ ਹੈ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ। ਤਾਂ ਸਭ ਤੋਂ ਪਹਿਲਾਂ ਦੋਸਤੋ, ਆਪਾਂ ਗੱਲ ਕਰ ਲਈਏ ਕਿ ਜਿਹੜੀ ration ਕਾਰਡ ਲਾਟਰੀ ਸਕੀਮ ਹੈ ਇਹ ਕੀ ਹੈ। ration ਕਾਰਡ ਯੋਜਨਾ ਦੇ ਤਹਿਤ ਭਾਰਤ ਸਰਕਾਰ ਹੁਣ ਕੁਝ ਵੱਡੇ ਸ਼ਹਿਰਾਂ ਅਤੇ ਯੋਗ ਪਰਿਵਾਰਾਂ ਨੂੰ ਮੁਫਤ ਭੋਜਨ ਪਦਾਰਥਾਂ ਦੀ ਬਜਾਏ ਵਿੱਤੀ ਰਾ ਰਾਸ਼ੀ ਹੈ ਜਿਹੜੀ ਪ੍ਰਦਾਨ ਕਰੇਗੀ, ਜਿਸ ਦੀ ਵਰਤੋਂ ਗਰੀਬ ਪਰਿਵਾਰ ਖਾਣ ਪੀਣ ਦੀਆਂ ਵਸਤੂਆਂ ਖਰੀਦਣ ਦੇ ਲਈ ਕਰ ਸਕਣਗੇ। ਤਾਂ ਦੋਸਤੋ, ਉਰੇ ਤੁਹਾਨੂੰ ਇੱਕ ਨੋਟ ਕਰਨ ਵਾਲੀ ਚੀਜ਼ ਹੈ ਕਿ ਇਹ ਦੱਸਿਆ ਹੋਇਆ ਕਿ ਮੁਫਤ ਭੋਜਨ ਪਦਾਰਥਾਂ ਦੀ ਥਾਂ ਜਿਹੜਾ ਕਿ ਤੁਹਾਨੂੰ ਹੁਣ ਕਣਕ ਵਗੈਰਾ ਵਗੈਰਾ ਕੁਛ ਵੀ ਮਿਲਦਾ ਸੀ ਮੁਫਤ ਸਰਕਾਰ ਦੇ ਵੱਲੋਂ, ਤਾਂ ਉਸ ਦੀ ਥਾਂ 'ਤੇ ਹੁਣ ਤੁਹਾਨੂੰ ਨਗਦ ਹੈ ਜਿਹੜੀ ਰਾਸ਼ੀ ਵਿੱਤੀ ਸਹਾਇਤਾ ਦੇ ਰੂਪ ਦੇ ਵਿੱਚ ਪ੍ਰਦਾਨ ਕੀਤੀ ਜਾਏਗੀ। ਤਾਂ ਜਿਸ ਦਾ ਤੁਸੀਂ ਉਪਯੋਗ ਹੈ ਜਿਹੜਾ ਖਾਣ ਪੀਣ ਦੀਆਂ ਤੁਹਾਨੂੰ ਜੋ ਤੁਸੀਂ ਲੈਣਾ ਹੈ ਤੁਸੀਂ ਆਪਣੇ ਹਿਸਾਬ ਦੇ ਨਾਲ ਕਰ ਸਕਦੇ ਹੋ। ਤਾਂ ਅੱਗੇ ਕੀ ਕਹਿ ਰਹੇ ਹੋ ਉਹ ਵੀ ਆਪਾਂ ਦੇਖ ਲੈਂਦੇ ਹਾਂ। ਕਹਿ ਰਿਹਾ ਜੀ, ਦਰਅਸਲ ਮੌਜੂਦਾ ਸਮੇਂ ਦੇ ਵਿੱਚ ਭਾਰਤ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਨੂੰ ਮੁਫਤ ਖੁਰਾਕੀ ਵਸਤੂਆਂ ਜਿਵੇਂ ਕਿ ਕਣਕ, ਚਾਵਲ, ਦਾਲਾਂ, ਖੰਡ, ਨਮਕ ਆਦਿ ਮੁਹੱਈਆ ਕਰਵਾ ਰਹੇ ਕਰਵਾਏ ਜਾ ਰਹੇ ਹਨ। ਜੀ ਹਾਂ ਦੋਸਤੋ, ਤੁਹਾਨੂੰ ਤੁਸੀਂ ਜਾਣਦੇ ਹੋ ਕਿ ਹੁਣ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕੀ ਮਿਲ ਰਿਹਾ, ਬੀ ਪੀ ਐਲ ਲੋਕਾਂ ਨੂੰ ਕੀ ਮਿਲ ਰਿਹਾ? ਕਣਕ ਵੀ ਮਿਲ ਰਹੀ ਹੈ, ਚਾਵਲ ਵੀ ਮਿਲ ਰਿਹਾ, ਦਾਲ, ਖੰਡ, ਨਮਕ, ਇਹੋ ਜਿਹੀਆਂ ਕਾਫੀ ਜਿਹੜੀਆਂ ਖਾਣ ਪੀਣ ਦੀਆਂ ਵਸਤੂਆਂ ਨੇ ਉਹ ਮਿਲ ਰਹੀਆਂ ਨੇ। ਪਰ ਕੁਝ ਵੱਡੇ ਸ਼ਹਿਰਾਂ ਦੇ ਵਿੱਚ ਸਰਕਾਰ ਹੁਣ ਖਾਣ ਪੀਣ ਦੀਆਂ ਵਸਤੂਆਂ ਮੁਹੱਈਆ ਕਰਵਾਉਣ ਦੀ ਬਜਾਏ ਹਰ ਮਹੀਨੇ ਹਜ਼ਾਰ ਰੁਪਏ ਅਦਾ ਕਰੇਗੀ। ਜੀ ਦੋਸਤੋ, ਹਜ਼ਾਰ ਰੁਪਏ ਹੁਣ ਮਿਲਿਆ ਕਰਨਗੇ, ਜਿਸ ਰਾਹੀਂ ਲਾਭਪਾਤਰੀ ਪਰਿਵਾਰ ਕਿਸੇ ਵੀ ਕਰਿਆਨੇ ਦੀ ਦੁਕਾਨ ਤੋਂ ਖਾਣ ਪੀਣ ਦਾ ਸਮਾਨ ਖਰੀਦ ਸਕਦੇ ਹਨ। ਉਹ ਤੁਹਾਡੀ ਮਰਜ਼ੀ ਹੋਏਗੀ, ਤੁਸੀਂ ਜਿੱਥੋਂ ਵੀ ਜਾ ਕੇ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ। ਅੱਗੇ ਹੈ ਜੀ, ਸਰਕਾਰ ਵੱਲੋਂ ਸ਼ੁਰੂ ਕੀਤੀ ਜਾਣ ਵਾਲੀ ਵਿੱਤੀ ਸਹਾਇਤਾ ਦੇਸ਼ ਦੇ ਕੁਝ ਵੱਡੇ ਸ਼ਹਿਰਾਂ ਤੋਂ ਸ਼ੁਰੂ ਕੀਤੀ ਜਾਵੇਗੀ। ਹੌਲੀ ਹੌਲੀ ਇਸ ਯੋਜਨਾ ਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਫਿਲਹਾਲ ਇਹ ਸਕੀਮ ਦੇਸ਼ ਦੇ ਪੇਂਡੂ ਖੇਤਰਾਂ ਵਿੱਚ ਲਾਗੂ ਨਹੀਂ ਹੋ ਰਹੀ। ਤਾਂ ਦੋਸਤੋ, ਸ ਪੂਰੇ ਦੇਸ਼ ਦੇ ਵਿੱਚ ਲਾਗੂ ਹੋਏਗੀ, ਸਭ ਤੋਂ ਪਹਿਲਾਂ ਵੱਡੇ ਸ਼ਹਿਰਾਂ ਦੇ ਵਿੱਚ ਲਾਗੂ ਹੋਏਗੀ, ਠੀਕ ਹੈ, ਅਤੇ ਪੂਰੇ ਦੇਸ਼ ਦੇ ਵਿੱਚ ਬਾਅਦ 'ਚ ਹੌਲੀ ਹੌਲੀ ਪਿੰਡਾਂ ਤੱਕ ਵੀ ਇਹ ਲਾਗੂ ਹੋ ਜਾਏਗੀ। ਫਿਲਹਾਲ ਇਹ ਜਿਹੜੀ ਸ਼ਹਿਰਾਂ ਦੇ ਵਿੱਚ ਹੀ ਸ਼ੁਰੂ ਹੋਣ ਜਾ ਰਹੀ ਹੈ। ਤਾਂ ਇਹ ਸਕੀਮ ਸਿਰਫ ਵੱਡੇ ਸ਼ਹਿਰਾਂ ਦੇ ਵਿੱਚ ਲਾਗੂ ਹੋਵੇਗੀ, ਜਿੱਥੇ ਲਾਭਪਾਤਰੀ ਬੈਂਕ ਖਾਤੇ ਰਾਹੀਂ ਹਰ ਮਹੀਨੇ ਹਜ਼ਾਰ ਰੁਪਏ ਅਤੇ ਇੱਕ ਸਾਲ ਦੇ ਵਿੱਚ ਬਾਰਾਂ ਹਜ਼ਾਰ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਪ੍ਰਾਪਤ ਕਰ ਸਕਣਗੇ। ਜੀ ਹਾਂ ਦੋਸਤੋ, ਹਜ਼ਾਰ ਰੁਪਇਆ ਤੁਹਾਨੂੰ ਜਿਹੜਾ ਇਹ ਮੰਥਲੀ ਮਿਲਣ ਵਾਲਾ ਹੈ, ਅਤੇ ਜੇ ਤੁਸੀਂ ਬਾਰਾਂ ਮਹੀਨਿਆਂ ਦੇ ਨਾਲ ਕਰੋਗੇ ਕੈਲਕੂਲੇਸ਼ਨ ਤਾਂ ਦੋਸਤੋ ਤੁਹਾਨੂੰ ਸਾਲ ਦਾ ਜਿਹੜਾ ਸਰਕਾਰ ਹੈ ਉਹ ਬਾਰਾਂ ਹਜ਼ਾਰ ਰੁਪਏ ਹੁਣ ਮੁਹੱਈਆ ਕਰਵਾਇਆ ਕਰੇਗੀ। ਅੱਗੇ ਗੱਲ ਕਰਦੇ ਹਾਂ, ਭਾਰਤ ਸਰਕਾਰ ਪਹਿਲਾਂ ਹੀ ration card ਸਕੀਮ ਦੇ ਤਹਿਤ ਲਾਭਪਾਤਰੀ ਨਾਗਰਿਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰ ਚੁੱਕੀ ਹੈ। ਕਰੋਨਾ ਮਿਆਦ ਦੇ ਦੌਰਾਨ ਸਰਕਾਰ ਨੇ ਡੀ ਬੀ ਟੀ ਪ੍ਰਕਿਰਿਆ ਦੁਆਰਾ ਦੇਸ਼ ਭਰ ਦੀਆਂ ਸਾਰੀਆਂ ਔਰਤਾਂ ਦੇ ਬੈਂਕ ਖਾਤਿਆਂ ਵਿੱਚ ਹਰ ਮਹੀਨੇ ਪੰਜ ਸੌ ਰੁਪਏ ਦੀ ਸਹਾਇਤਾ ਸਿੱਧੇ ਤੌਰ 'ਤੇ ਪਾਈ ਸੀ। ਜੀ ਹਾਂ ਦੋਸਤੋ, ਜ਼ਰੂਰ ਪਾਈ ਸੀ। ਆਪਾਂ ਵੀ ਦੇਖਿਆ ਸੀ ਕਿ ਕਾਫੀ ਲੋਕਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਡੀ ਬੀ ਟੀ ਰਾਹੀਂ ਜਿਹੜੀ ਪੰਜ ਸੌ ਰੁਪਏ ਦੀ ਜਿਹੜੀ ਇਹ ਵਿੱਤੀ ਸਹਾਇਤਾ ਲੋਕਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਤੀ ਗਈ ਸੀ। ਤਾਂ ਹੁਣ ਇਹ ਡੀ ਬੀ ਟੀ ਸਕੀਮ ਕੀ ਹੈ, ਇਸ ਦੇ ਬਾਰੇ ਜੇ ਤੁਹਾਨੂੰ ਕਦੋਂ ਤੁਹਾਨੂੰ ਕਦੋਂ ਇਹ ਡੀ ਬੀ ਟੀ ਰਾਹੀਂ ਇਹ ਸਕੀਮ ਮਿਲ ਸਕਦੀ ਹੈ? ਤਾਂ ਦੋਸਤੋ, ਡੀ ਬੀ ਟੀ ਹੁੰਦੀ ਹੈ, ਤੁਹਾਨੂੰ ਦੱਸ ਦਈਏ ਕਿ ਡਾਇਰੈਕਟ ਬੈਨੀਫਿਟ ਟਰਾਂਸਫਰ, ਯਾਨੀ ਕਿ ਡਾਇਰੈਕਟ ਬੈਨੀਫਿਟ ਟਰਾਂਸਫਰ, ਜਿਹੜਾ ਕਿ ਸਿੱਧਾ ਬੈਨੀਫਿਟ ਹੈ ਜਿਹੜਾ ਲੋਕਾਂ ਨੂੰ ਉਹ ਟਰਾਂਸਫਰ ਕੀਤਾ ਜਾਵੇਗਾ। ਪਹਿਲਾਂ ਕੀ ਹੁੰਦਾ ਸੀ, ਪਿੱਛੋਂ ਸਰਕਾਰ ਕੋਲੋਂ ਜੇ ਸੌ ਰੁਪਏ ਚੱਲੇ ਆ ਤਾਂ ਉਹ ਅੱਸੀ ਰੁਪਏ ਥੱਲੇ ਪਹੁੰਚਦੇ ਸੀ, ਫਿਰ ਉਸ ਤੋਂ ਅੱਗੇ ਵੀਹ ਰੁਪਏ ਫੇਰ ਖਾ ਲਈਦੇ ਸੀ, ਕਿ ਚਾਲੀ ਪੰਜਾਹ ਰੁਪਏ ਹੀ ਲੋਕਾਂ ਤੱਕ ਇਹ ਪਹੁੰਚਦੇ ਸੀ। ਤਾਂ ਇਸ ਤਰੀਕੇ ਦੇ ਨਾਲ ਹੁਣ ਡੀ ਬੀ ਟੀ ਰਾਹੀਂ ਲੋਕਾਂ ਦੇ ਖਾਤੇ 'ਤੇ ਜਿੰਨੀ ਰਕਮ ਸਰਕਾਰ ਨੇ ਪਾਣੀ ਚਾਹੀ ਹੈ, ਉਹੀ ਸਿੱਧੀ ਖਾਤੇ ਦੇ ਵਿੱਚ ਆਉਂਦੀ ਹੈ।
ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਕਾਰ ਨੇ ਕਿਸਾਨਾਂ ਨੂੰ ਹਜ਼ਾਰ ਰੁਪਏ ਟ੍ਰਾਂਸਫਰ ਕੀਤੇ ਸਨ। ਇਸੇ ਤਰ੍ਹਾਂ ration card ਸਕੀਮ ਦੇ ਤਹਿਤ ਲੋੜੀਂਦੇ ਬਦਲਾਵ ਕਰਕੇ ਸਰਕਾਰ ਹੁਣ ਵੱਡੇ ਸ਼ਹਿਰਾਂ ਦੇ ਵਿੱਚ ਰਾਸ਼ਨ ਤਹਿਤ ਮਿਲਣ ਵਾਲੇ ਖਾਣ ਪੀਣ ਦੀਆਂ ਵਸਤੂਆਂ ਦੀ ਥਾਂ ਵਿੱਤੀ ਰਕਮ ਦੇਣ ਦੇ ਬਾਰੇ ਸੋਚ ਰਹੀ ਹੈ। ਸਰਕਾਰ ਵੱਲੋਂ ਇਸ ਯੋਜਨਾ ਦੇ ਸ਼ੁਰੂ ਹੋਣ ਤੋਂ ਬਾਅਦ ਦੇਸ਼ ਦੇ ਵਿੱਚ ਵਾਜਬ ਕੀਮਤਾਂ ਵਾਲੀਆਂ ਰਾਸ਼ਨ ਦੀਆਂ ਦੁਕਾਨਾਂ ਅਤੇ ਹੋ ਰਹੀ ਬੇਨਿਯਮੀਆਂ ਅਤੇ ਧੋਖਾਧੜੀ 'ਤੇ ਰੋਕ ਲੱਗ ਜਾਵੇਗੀ। ਗਰੀਬ ਪਰਿਵਾਰ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਰਾਸ਼ੀ ਰਾਹੀਂ ਵਾਜਬ ਕੀਮਤ ਵਾਲੀ ਰਾਸ਼ਨ ਦੀ ਦੁਕਾਨ ਤੋਂ ਇਲਾਵਾ ਕਿਸੇ ਵੀ ਦੁਕਾਨ ਦੇ ਰਾਹੀਂ ਆਪਣੀ ਇੱਛਾ ਅਨੁਸਾਰ ਭੋਜਨ ਖਰੀਦ ਸਕਦਾ ਹੈ। ਜਾਂ ਜੀ ਹਾਂ ਦੋਸਤੋ, ਤੁਹਾਨੂੰ ਵੀ ਪਤਾ ਹੈ ਕਿ ਜਿਵੇਂ ਡੀਪੂ ਹੋਲਡਰ ਨੇ ਕਾਫੀ ਠੱਗ ਠਗਾਈਆਂ ਕਰਦੇ ਨੇ, ਤਾਂ ਲੋਕਾਂ ਨੂੰ ਕਈ ਵਾਰ ਕਣਕ ਘੱਟ ਦਿੰਦੇ ਨੇ, ਕਈ ਵਾਰ ਖੰਡ ਘੱਟ ਦਿੰਦੇ ਨੇ, ਇਸ ਕਰਕੇ ਹੇਰਾਫੇਰੀ ਜ਼ਰੂਰ ਕਰਦੇ ਨੇ। ਸਰਕਾਰ ਨੇ ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸਾਰੀਆਂ ਚੀਜ਼ਾਂ ਕਰਨ ਦਾ ਫੈਸਲਾ ਕੀਤਾ ਹੈ ਕਿ ਉਹਨਾਂ ਦੇ ਖਾਤੇ ਦੇ ਵਿੱਚ ਹੈ ਜਿਹੜਾ ਕਿ ਡੀ ਬੀ ਟੀ ਰਾਹੀਂ, ਠੀਕ ਹੈ ਜੀ, ਡੀ ਬੀ ਟੀ ਰਾਹੀਂ ਟ੍ਰਾਂਸਫਰ ਕੀਤਾ ਜਾਵੇ, ਚਾਹੇ ਉਹ ਪੰਜ ਸੌ ਰੁਪਏ ਹੈ। ਪਹਿਲਾਂ ਪੰਜ ਸੌ ਕੀਤਾ ਸੀ, ਫਿਲਹਾਲ ਹਜ਼ਾਰ ਰੁਪਏ ਦੀ ਗੱਲ ਹੋ ਰਹੀ ਹੈ। ਤਾਂ ਤੁਹਾਨੂੰ ਦੋਸਤੋ ਦੱਸ ਦਈਏ ਜਿਹੜਾ ਕਿ ਡੀ ਬੀ ਟੀ ਰਾਹੀਂ ਤੁਹਾਡੇ ਖਾਤੇ ਦੇ ਵਿੱਚ ਕਿਵੇਂ ਪੈਸਾ ਆਏਗਾ। ਤਾਂ ਦੋਸਤੋ, ਜੇ ਤੁਹਾਡਾ ਜਿਹੜਾ ਬੈਂਕ ਖਾਤਾ ਹੈ, ਠੀਕ ਹੈ ਜੀ, ਬੈਂਕ ਖਾਤਾ ਹੈ, ਚਾਹੇ ਉਹ ਐਸ ਬੀ I ਦਾ ਹੈ, ਚਾਹੇ ਉਹ ਐਚ ਡੀ ਐਫ ਸੀ ਦਾ ਹੈ, ਠੀਕ ਹੈ, ਕਿਸ ਕੋਈ ਵੀ ਬੈਂਕ ਹੋਵੇ, ਆਲ ਬੈਂਕ, ਠੀਕ ਹੈ ਜੀ, ਧਿਆਨ ਨਾਲ ਤੁਸੀਂ ਸੁਣਨਾ ਹੈ, ਇਹ ਤੁਹਾਡੇ ਜਿਹੜੇ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ ਤਾਂ ਦੋਸਤੋ ਤੁਹਾਡੇ ਆਧਾਰ ਕਾਰਡ ਨੂੰ ਸਰਕਾਰ ਹੈ ਜਿਹੜੀ ਵੈਰੀਫਾਈ ਕਰੇਗੀ। ਜਦੋਂ ਆਧਾਰ ਕਾਰਡ ਨੂੰ ਵੈਰੀਫਾਈ ਕਰੇਗੀ ਤਾਂ ਉਸ ਤੋਂ ਬਾਅਦ ਜਿਹੜਾ ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ ਬੈਂਕ ਖਾਤਾ, ਉਸ ਬੈਂਕ ਖਾਤੇ ਦੇ ਵਿੱਚ ਸਰਕਾਰ ਜਿਹੜਾ ਉਹ ਪੈਸਾ ਪਾ ਦੇਵੇਗੀ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਲੋਕਾਂ ਨੂੰ ਜਿਹੜੀ ਵਿੱਤੀ ਸਹਾਇਤਾ ਹੁਣ ਮਿਲਣ ਜਾ ਰਹੀ ਹੈ, ਜਿਸ ਦੇ ਲਈ ਦੋਸਤੋ ਤੁਹਾਨੂੰ ਦੱਸ ਦਈਏ ਕਿ ਔਰਤਾਂ ਨੂੰ ਹਜ਼ਾਰ ਰੁਪਏ ਮਹੀਨਾ ਰਸੋਈ ਖਰਚੇ ਦੇ ਰੂਪ ਦੇ ਵਿੱਚ ਸਰਕਾਰ ਦੇਣ ਜਾ ਰਹੀ ਹੈ। ਅਤੇ ਇਸ ਦੇ ਲਈ ਸਭ ਤੋਂ ਜ਼ਰੂਰੀ ਹੈ ਜੀ ration card. Ration card ਸਭ ਤੋਂ ਜ਼ਰੂਰੀ ਹੈ ਕਿਉਂਕਿ ਦੋਸਤੋ ration ਕਾਰਡ ਦੇ ਉੱਤੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਇਹ ਖਾਣ ਪੀਣ ਦੇ ਪਦਾਰਥ ਜਿਹੜੇ ਡੀਪੂ ਰਾਹੀਂ ਮਿਲਦੇ ਸੀ, ਜਿਹੜੇ ਕਿ ਹੁਣ ਬੰਦ ਹੋਣ ਜਾ ਰਹੇ ਨੇ, ਅਤੇ ਹਜ਼ਾਰ ਰੁਪਏ ਮਹੀਨਾ ਉਸ ਦੀ ਥਾਂ ਤੁਹਾਨੂੰ ਮਿਲਣ ਜਾਏਗਾ। ਗੱਲ ਕਰੀਏ ਕਿੱਥੇ ਸ਼ੁਰੂ ਹੋਏਗੀ ਸਕੀਮ, ਇਹ ਪਿੰਡਾਂ ਸ਼ਹਿਰਾਂ ਵਿੱਚ ਜ਼ਰੂਰ ਸ਼ੁਰੂ ਹੋਏਗੀ, ਪਰ ਫਿਲਹਾਲ ਇਹ ਸ਼ਹਿਰਾਂ ਦੇ ਵਿੱਚ ਹੀ ਸਕੀਮ ਸ਼ੁਰੂ ਹੋਣ ਜਾ ਰਹੀ ਹੈ। ਅਤੇ ਇਸ ਸਕੀਮ ਦੇ ਲਈ ਤੁਹਾਨੂੰ ਬੈਂਕ ਖਾਤਾ ਹੋਣਾ ਜ਼ਰੂਰੀ ਹੈ ਕਿਉਂਕਿ ਦੋਸਤੋ ਖਾਤੇ ਤੋਂ ਬਗੈਰ ਤੁਹਾਡੇ ਤੁਹਾਨੂੰ ਪੈਸੇ ਨਹੀਂ ਮਿਲਣੇ। ਤਾਂ ਇਸ ਕਰਕੇ ਤੁਸੀਂ ਆਪਣਾ ਖਾਤਾ ਜ਼ਰੂਰ ਖੁਲ੍ਹਾਓ, ਹੋ ਸਕੇ ਤਾਂ ਮੋਦੀ ਵਾਲਾ ਖਾਤਾ ਜ਼ਰੂਰ ਖੁਲ੍ਹਾਏ ਇਹੋ ਜਿਹੀਆਂ ਸਕੀਮਾਂ ਲੈਣ ਦੇ ਲਈ, ਕਿਉਂਕਿ ਦੋਸਤੋ ਉਹ ਹੈ ਜਿਹੜਾ ਖਾਤਾ ਉਹ ਆਧਾਰ ਕਾਰਡ ਦੇ ਨਾਲ ਸਿੱਧੇ ਰੂਪ ਨਾਲ ਅਟੈਚ ਹੁੰਦਾ ਹੈ ਅਤੇ ਕੋਈ ਵੀ ਸਰਕਾਰੀ ਸਕੀਮ ਆਉਂਦੀ ਹੈ ਸਭ ਤੋਂ ਪਹਿਲਾਂ ਮੋਦੀ ਵਾਲੇ ਖਾਤੇ ਦੇ ਵਿੱਚ ਹੀ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਦੋਸਤੋ ਤੁਸੀਂ ਆਪਣਾ ਸਾਰਾ ਕੁਝ ਪ੍ਰੋਸੈਸ ਕਰ ਸਕਦੇ ਹੋ। ਜਿਵੇਂ ਹੀ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਅਸੀਂ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਵੀਡੀਓ ਰਾਹੀਂ ਜ਼ਰੂਰ ਦੱਸ ਦਵਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਹੈ, ਕਿਉਂਕਿ ਦੋਸਤੋ, ਅਸੀਂ ਗਰੀਬ ਲੋਕਾਂ ਦੇ ਨਾਲ ਜਿੰਨੀਆਂ ਵੀ ਸਰਕਾਰੀ ਸਕੀਮਾਂ ਸੰਬੰਧਿਤ ਨੇ, ਉਹਨਾਂ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਨਵੀਂ ਜਾਣਕਾਰੀ ਲੈ ਕੇ। ਧੰਨਵਾਦ ਜੀ।